ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਡਿਊਟੀ ਲੱਗੀ ਹੈ ਮੇਰੀ ਭਾਗੇ ਚਾਚੇ ਦੇ ਨਾਲ ਤੇ ਲੋਹੜੀ ਦੇ ਦਿਨ ਰਹਿ ਗਏ ਦੋ। ਇਹ ਅੱਜ ਹੋ ਗਈ 10 ਤਰੀਕ ਚਾਚਾ?
ਹਾਂ ਜੀ।
11 ਤਰੀਕ ਨੂੰ ਵੀਡੀਓ ਪੈ ਜਾਣੀ ਹੈ, 2 ਦਿਨ ਤੱਕ ਫਿਰ ਲੋਹੜੀ ਦਾ ਪ੍ਰੋਗਰਾਮ ਵੀ ਹੈ। ਸੋ ਉਹਦੇ ਸਬੰਧ 'ਚ ਚੱਲ ਰਹੀਆਂ ਜੀ ਤਿਆਰੀਆਂ ਘਰਾਂ, ਕਿਉਂਕਿ ਆਪਾਂ ਨੇ ਮਹਿਤਾਬ ਦੀ ਮਨਾਉਣੀ ਹੈ ਲੋਹੜੀ। ਤੇ ਲੋਹੜੀ ਦੇ ਪ੍ਰੋਗਰਾਮ ਤੇ ਰਿਸ਼ਤੇਦਾਰ, ਬਾਕੀ ਪਿੰਡ ਪੁੰਡ ਦੇ ਜਿੰਨੇ ਵੀ ਨੇ ਹਨਾ, ਜਿੰਨੇ ਵੀ ਆਪਣੇ ਸਾਕ ਸੰਬੰਧੀ, ਸਾਰਿਆਂ ਨੂੰ ਆਪਾਂ ਇਨਵਾਈਟ ਕਰਿਆ। ਹੋਰ ਚਾਚਾ ਠੀਕ ਹੈ?
ਹਾਂ, ਠੀਕ ਆ, ਵਧੀਆ ਐਨ।
ਨੇਰੀਆਂ ਵੱਢਤੀਆਂ ਅੱਜ।
ਉਹ ਮਹਾਂ ਚੱਲ ਇੱਕ ਪੰਡ ਤਾਂ ਪਈ ਆ, ਤਿੰਨ ਪੰਡਾਂ ਹੋਰ ਵੱਢ ਲੈਂਦੇ ਆ।
ਮੇਰਾ ਵੀ ਦੇ ਦੇ ਯੋਗਦਾਨ ਥੋੜ੍ਹਾ ਜਿਹਾ।
ਹੈਂ?
ਮੇਰਾ ਵੀ ਯੋਗਦਾਨ ਪਵਾ ਦੇ ਥੋੜ੍ਹਾ ਜਿਹਾ।
ਤੇਰਾ ਹੀ ਪਵਾਤਾ ਯੋਗਦਾਨ, ਤੇਰਾ ਹੀ ਯੋਗਦਾਨ।
ਹਾਂ, ਅੱਜ ਵੀ ਅਸੀਂ, ਅੱਜ ਮੈਂ ਕਹਿੰਦਾ ਚਾਚਾ ਮੈਨੂੰ ਇੰਨਾ ਕੁ ਪਤਾ ਕਿਉਂਕਿ ਮੇਰਾ ਹੁਣ ਟਰੈਕਟਰ ਟਰੂਟਰ ਤੇ ਜਾਂ ਪਹਿਲਾਂ ਬਾਹਰ ਰਹਿੰਦਾ ਤਾਂ ਹਨਾ।
ਵੀ
ਅੱਜ ਦੂਏ ਦਿਨ ਬਰਸੀਨ ਵਢਾਇਆ ਮੈਂ ਅੱਜ, ਕਿਉਂਕਿ ਚੱਲ ਇੱਧਰ ਇਹ ਕੰਮ ਵੰਡੇ ਵੇ ਨਾ ਸਭ ਦੇ ਉਸ ਹਿਸਾਬ ਨਾਲ।
ਜਿੱਦਣ ਦਾ ਬਰਸੀਨ ਹੋਇਆ।
ਜਿੱਦਣ ਦਾ ਬਰਸੀਨ ਹੋਇਆ, ਦੂਏ ਦਿਨ ਅੱਜ ਬਰਸੀਨ ਵੱਢਿਆ ਮੈਂ।
ਚੱਲ ਤੈਨੂੰ ਆਵਾਜਾਈ ਰਹਿੰਦੀ ਆ ਫਿਰ।
ਫਿਰ ਉਹ ਬਾਹਰ ਅੰਦਰ ਦੇ ਕੰਮ ਭੱਜ ਨੱਠ ਸਾਰੀ। ਆ ਵੀ ਅੱਜ ਜਿੱਦ ਕਰਕੇ ਆਇਆ ਮੈਂ ਕਿਹਾ ਵੀ ਚੱਲ ਆ ਜਾ, ਦਾਤੀ ਨਾਲ ਮੈਂ ਵੀ ਵੱਢ ਕੇ ਦੇਖਾਂ।
ਉਧਰੋਂ ਜਿੱਥੇ ਮਹਾਰਾਜ ਦੀ ਸਵਾਰੀ ਪ੍ਰਕਾਸ਼ ਕਰਾਉਣੀ ਹੈ ਨਾ।
ਹਾਂ, ਉਹ ਕਮਰੇ
ਮਾੜਾ ਜਿਹਾ ਕਮਰਾ ਵਿਹਲਾ ਕਰਨਾ ਹੈ।
ਕਮਰਾ ਵਿਹਲਾ ਕਰਨਾ ਹੈ, ਬਿਲਕੁਲ। ਬਾਕੀ ਮੌਸਮ 'ਚ ਹੋ ਰਿਹਾ ਜੀ ਸੁਧਾਰ, ਸੁਧਾਰ ਵੀ ਏਦਾਂ ਹੋ ਰਿਹਾ ਵੀ ਐਤਵਾਰ ਨੂੰ ਦਿਖਾਇਆ ਵਾ ਮੀਂਹ।
ਮੀਂਹ।
ਕੱਲ੍ਹ ਨੂੰ ਐਤਵਾਰ।
ਨਾ, ਕੋਈ ਪਤਾ ਨਹੀਂ ਪਰਮਾਤਮਾ ਦਾ, ਪਹਿਲਾਂ 6 ਤਰੀਕ ਨੂੰ ਦੱਸਦਾ ਤਾਂ ਮੀਂਹ।
ਹਾਂ, ਪਹਿਲਾਂ 6 ਤਰੀਕ ਨੂੰ ਦੱਸਦਾ
6 ਤਰੀਕ ਨੂੰ। 6 ਤਰੀਕ ਨੂੰ।
6 ਤਰੀਕ ਨੂੰ, ਹਾਂ, ਹਾਂ, ਹਾਂ।
ਪਰ ਮੌਸਮ ਤਾਂ ਐਂ ਆ ਵੀ ਕਈ ਵਾਰੀ ਤਾਂ ਇਹ 70% ਵੀ ਨਹੀਂ ਪੈਂਦਾ।
ਪੈਣ ਨੂੰ ਕਈ ਵਾਰ 20 ਵਾਲਾ ਵੀ ਪੈ ਜਾਂਦਾ।
ਕਈ ਵਾਰੀ 20 ਵਾਲਾ ਵੀ ਪੈ ਜਾਂਦਾ, ਮਾਲਕ ਦੇ ਰੰਗ ਆ।
ਤੇ ਕੱਲ੍ਹ ਉਹ ਧੁੱਪ ਵੀ ਦਿਖਾਈ ਵੀ ਚੰਗੀ। ਚੱਲ ਦੇਖ ਲੈ, ਕੱਲ੍ਹ ਦੇਖ ਲੈ ਧੁੱਪ ਤੀ ਰਾਤ ਨੂੰ, ਤਾਂ ਹੀ ਧੁੰਦ ਵੱਧ ਪੈਂਦੀ ਹੈ ਜੇ ਦਿਨ 'ਚ ਧੁੱਪ ਆ ਜਾਂਦੀ ਹੈ।
ਹੁਣ ਆਏਂ ਤਾਂ ਵੀ ਚੱਲ 1-2 ਕੁ ਵਜੇ ਨਿਕਲ ਆਊਗੀ ਧੁੱਪ।
ਤੂੰ ਐਂ ਹਿਸਾਬ ਲਾ ਲੈ, 2 ਵੱਜ ਗਏ, 2 ਵੱਜ ਚੱਲੇ, ਪੱਤਿਆਂ ਪਰ ਹਲੇ ਵੀ ਪਾਣੀ ਹੈ, ਹਜੇ ਵੀ ਪਾਣੀ ਹੈ ਪੱਤਿਆਂ ਪਰ, 2 ਵੱਜ ਗਏ।
ਇਹ ਨਹੀਂ ਸੁੱਕਦੀ, ਇੰਨੇ ਨੂੰ ਸ਼ਾਮ ਨੂੰ ਪੈ ਜਾਣੀ ਉਹ।
ਇੰਨੇ ਨੂੰ ਆ ਪੈਣ ਲੱਗ ਗਈ। ਆ ਦੇਖ, ਆਲੇ ਦੁਆਲੇ ਧੁੰਦ ਏ ਧੁੰਦ ਪੂਰੀ, ਕਿੱਥੇ ਦਿਖਦਾ, ਤਿੰਨ ਚੌਥੇ ਕਿੱਲੇ ਤੋਂ ਬਾਅਦ ਦਿਖਦਾ ਨਹੀਂ ਹੈ।
ਪੈਣੀ ਸ਼ੁਰੂ ਹੋ ਗਈ।
ਪੈਣੀ ਸ਼ੁਰੂ ਹੋ ਗਈ। ਬਾਕੀ ਇੱਧਰ ਆਪਣੀ ਕਣਕ ਹੈ ਜੀ, ਇਹਦੇ 'ਚ ਆਪਾਂ ਨੇ ਸ਼ੁਰੂ ਕਰਿਆ ਤਾਂ ਬਿਜਾਈ ਦਾ ਕੰਮ ਇੱਥੇ ਦੇ, ਇਹ ਖੇਤ 'ਚੋਂ ਆਪਣਾ ਟਰਾਇਲ ਸ਼ੁਰੂ ਹੋਇਆ ਤਾਂ, ਹਨਾ?
ਇੱਥੇ ਤੇ ਹੋਇਆ।
ਆਪਾਂ ਨੇ ਤਕਰੀਬਨ ਦੋ ਦੋ ਥੈਲੇ ਹੋ ਗਏ।
ਹਾਂ।
ਦੋ ਦੋ ਥੈਲੇ ਹੋ ਗਏ ਆਪਣੇ। ਆ ਜਿਹੜਾ ਐਤਵਾਰ ਵਾਲਾ ਛਿੜਕਾ ਜਿਹਾ।
ਥੈਲੇ ਆਪਣੇ ਜਿਨ੍ਹਾਂ ਨੂੰ ਪਾਣੀ ਲਾਇਆ।
ਐਤਵਾਰ ਵਾਲੇ ਛਿੜਕੇ ਤੋਂ ਬਾਅਦ ਫਿਰ ਦੇਖਾਂਗੇ, ਇਹਦੇ 'ਚ ਥੈਲਾ ਥੈਲਾ ਫੇਰ ਪਾ ਦੇਣਾ ਆਪਾਂ ਨੇ।
ਇੱਕ ਇੱਕ ਥੈਲਾ ਫੇਰ ਪਊਗਾ।
ਇੱਕ ਇੱਕ ਥੈਲਾ, ਹਾਂ, ਲੋਹੜੀ ਤੇ ਬਾਅਦ। ਤੇ ਬਾਕੀ ਲੇਜ਼ਰ ਕਰਾਹ ਦਾ ਵੀ ਕੰਮ ਆਇਆ ਵਾ ਥੋੜ੍ਹਾ ਜਿਹਾ, ਉਹ ਪਿੱਛੇ ਜਿਹੇ ਜਦੋਂ ਆਪਾਂ ਲੇਜ਼ਰ ਫਿੱਟ ਕਰਕੇ ਖੜਾਇਆ ਤਾਂ। ਕੀ ਕਰਾਂ, ਜਦ ਨੂੰ ਬੱਤ ਜਾਉਣ ਲੱਗਦਾ, ਜਦ ਨੂੰ ਫੇਰ ਰੱਬ ਛਿੜਕਾ ਜਿਹਾ ਪਾ ਜਾਂਦਾ।
ਜਦ ਤੱਕ ਸੁੱਕਦੀ ਨਹੀਂ ਜ਼ਮੀਨ।
ਜ਼ਮੀਨ ਤਾਂ ਸੁੱਕੀ, ਅੱਜ ਮੈਂ ਦੇਖ ਆਇਆ। ਬਾਕੀ ਥੋੜ੍ਹਾ ਜਿਹਾ ਇੱਕ ਚੱਕਰ ਆਏਂ ਆ ਵੀ ਬਸ ਆਹ ਮੀਂਹ ਨਾ ਪਵੇ, ਫਿਰ ਤਾਂ ਬਹੁਤ ਸੋਹਣਾ ਹੋ ਜਾਊਗਾ ਕੰਮ।
ਜਦ ਤੱਕ ਭੁਰਦੀ ਨਹੀਂ ਨਾ ਜ਼ਮੀਨ।
ਭੁਰਦੀ ਨਹੀਂ ਆ। ਲੈ ਪਾਈਏ ਪੰਡਾਂ ਫਿਰ ਆਹ।
ਪੰਡਾਂ ਪਾਓ।
ਹੋਰ ਹੋ ਗਿਆ ਬਸ ਫਿਰ, ਆਪਣੀ ਤਿੰਨ ਪੰਡਾਂ ਤਾਂ ਹੋ ਗਈਆਂ। ਲੈ ਕਰ ਲੈ ਦਾਤੀਆਂ ਜੀ ਇਕੱਠੀਆਂ, ਫਿਰ ਲੈ ਪਾਈਏ ਪੰਡਾਂ ਫਿਰ ਆਪਾਂ। ਤੂੰ ਦੇਖ ਲੈ ਵੀ ਇਸ ਵਾਰ ਨਾਲੇ ਆਪਾਂ ਨੇ ਤੂੜੀ ਨਹੀਂ ਚੱਕੀ ਆਪ, ਨਾ ਸ਼ੈੱਡ ਦਾ ਕੰਮ ਹੈ, ਪਰ ਫਿਰ ਵੀ ਸ਼ਡਿਊਲ ਕਿੰਨਾ ਬਿਜ਼ੀ ਹੈ।
ਫੇਰ ਤਾਂ ਬਿਜ਼ੀ ਐਂ ਰਹਿੰਦਾ।
ਹਨਾ?
ਸ਼ੈੱਡ ਦਾ ਕੰਮ ਹੈ, ਤੂੜੀ ਦਾ ਹੋਵੇ ਫੇਰ ਤਾਂ ਇੱਕ ਪਾਸੇ ਹੁੰਦਾ।
ਪਿਛਲੀ ਵਾਰ ਆਪਾਂ ਨੇ ਦੇਖ ਲਾ, ਆਹ ਦਿਨਾਂ 'ਚ ਸ਼ੈੱਡ ਵੀ ਖੜ੍ਹਾ ਕਰਤਾ ਤਾ ਆਪਾਂ ਨੇ। ਤੇ ਉਸ ਤੋਂ ਬਾਅਦ ਫਿਰ ਤੂੜੀ ਵੀ ਆਪ ਚੱਕੀ ਤੀ। ਹੁਣ ਸਿਰਫ ਆਪਣੇ ਕੋਲ ਗੰਨਾ ਗੰਨਾ ਹੈ।
ਗੰਨਾ ਵੀ ਲੋਹੜੀ
ਗੰਨਾ ਆਪਾਂ ਕਰਾਂਗੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਸ਼ੁਰੂ।
ਲੋਹੜੀ ਦੇ ਬਾਅਦ ਚੱਕ ਦੇਣਾ।
ਹਾਂ, ਲੋਹੜੀ ਤੇ ਜਾਂ ਆਪਾਂ 10 ਕੁ ਦਿਨਾਂ ਬਾਅਦ, ਜਿਹੜੇ ਹੋਰ ਆ ਬਾਹਰ ਅੰਦਰ ਦੇ ਮਾੜੇ ਮੋਟੇ ਜਿਹੇ ਕੰਮ ਕੁੰਮ ਜੇ ਨਿਬੇੜ ਕੇ ਨਾ।
ਨਿਕਲ ਜੂ ਕੰਮ।
3-4 ਦਿਨ ਤਾਂ ਗੰਨੇ ਨੇ ਵੀ ਲੱਗ ਜਾਣੇ ਆ।
ਹਾਂ, 3 ਕੁ ਦਿਨ ਲੱਗ ਜਾਣੇ।
3 ਜਾਂ 4 ਦਿਨ।
3 ਦਿਨ ਤਾਂ ਘੜਨੇ ਨੂੰ ਲੱਗ ਜਾਣੇ।
3 ਦਿਨ ਤਾਂ ਘੜਨੇ ਘੜਨੇ ਨੂੰ ਹੀ ਲੱਗ ਜਾਣੇ ਉਹਨੂੰ। ਐਤਕੀ ਉਹੀ ਰੱਖਣਾ ਕਿ ਨਵਾਂ ਬੀਜੀ ਹੋਰ?
ਯਾਰ ਉਹੀ ਰੱਖਣਾ ਹੈ।
ਉਹੀ, ਅੱਛਾ ਠੀਕ ਹੈ। 30 ਵਾੜ ਆ ਜਾਣੀ ਹੈ।
30 ਵਾੜ, ਹਾਂ। ਤਿੰਨ ਵੱਢਾਂ ਤਾਂ ਹੋਈ ਜਾਣੀ ਹੈ।
ਇਹ ਅਸੀਂ ਨੇ ਬਰਸੀਨ ਦਾ ਨਾ ਕਿਆਰਾ ਅਸੀਂ ਨੇ ਲੈ ਲਿਆ ਤਾ, ਨਹੀਂ ਹਮੇਸ਼ਾ ਅਸੀਂ ਕਿਆਰਾ ਆਪਣਾ ਬੀਜ ਲੈਂਦੇ ਹਾਂ, ਪਰ ਇੱਥੇ ਐਂ ਵੀ ਆਪਣੀ ਫਿਰ ਅਸੀਂ ਨੇ ਨੇੜੇ ਹੈ, ਪਿੰਡ ਦੇ ਨੇੜੇ ਹੈ, ਹਾਂ। ਇੰਨਾ ਆ ਵੀ ਆਪਣੇ ਕੋਲ ਚਾਚਾ ਵਾਧੂ ਹੈ। ਆਹ ਕਿੰਨੀ ਕਨਾਲ ਹੈ? ਕਨਾਲ ਤੋਂ ਵੱਧ ਹੈ?
ਬਾ ਇੰਨੀ ਕੁ।
ਨਾ, 1.5 ਕਨਾਲ ਤੇ ਤਾਂ ਵੱਧ ਹੋਊਗਾ।
ਵੱਧ ਆ।
ਲੰਬਾਈ ਬਹੁਤ ਆ ਉਧਰ ਨੂੰ।
ਮੈਂ ਕਿਹਾ 2 ਕਨਾਲ।
ਇਹਦੇ ਵਿੱਚ ਆਪਾਂ ਨੇ ਅਲੱਗ ਤੋਂ ਛਿੱਟਾ ਦੇਤਾ ਤਾਂ ਕੁਛ ਸਰੋਂ ਸਰੋਂ ਦਾ ਕਾਹਦਾ?
ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਵੀ ਦਿਆ।
ਦਿੱਤਾ ਵਾ, ਆਪਣਾ ਅਲੱਗ ਤੋਂ ਵੀ ਛਿੱਟਾ ਦਿੱਤਾ ਵਾ।
ਦਿੱਤਾ ਵਾ ਹੁਣ ਬਾਅਦ ਚੋਂ ਉਧਰ ਉਧਰ।
ਬਾਕੀ ਬਾਈ ਜੇ ਅਸੀਂ ਇਹਨੂੰ ਦਾਤ ਨਾਲ ਵੱਢਦੇ ਹਾਂ, ਦਾਤ ਨਾਲ ਤਾਂ ਫਿਰ ਲਹੂਰ ਜਿਹੀ ਹੁੰਦੇ ਆ, ਕਿਉਂਕਿ ਸਰੋਂ ਆ ਬੜੀ ਹੋਈ ਵੀ, ਤਾਂ ਫਿਰ ਹਾਂ, ਉਹ ਜਦੋਂ ਆਪਾਂ ਫਿਰ ਦਾਤ ਨਾਲ ਇਕੱਠਾ ਕਰਨ ਲੱਗਦੇ ਨਾ, ਫਿਰ ਉਹਦੇ ਡੰਡੀ ਜਿਹੀ ਰਹਿ ਜਾਂਦੀ ਸਰ੍ਹੋਂ ਦੀ, ਇਕੱਲੀਆਂ ਪੱਤੇ ਪੱਤੇ ਜਿਹੇ ਇੱਕ ਤੇ ਜਾਂਦੇ ਆ, ਡੰਡੇ ਡੰਡੇ ਜਿਹੇ ਥੱਲੇ ਰਹਿ ਜਾਂਦੇ ਆ। ਜਿੰਨੀ ਦਾਤੀ ਨਾਲ ਬਰਕਤ ਪੈਂਦੀ ਹੈ ਬਰਸੀਨ ਦੇ ਵਿੱਚ, ਜਿਵੇਂ ਪਹਿਲੀ ਵਾਰ ਹੈ, ਉਨੀ ਦਾਤ ਨਾਲ ਨਹੀਂ ਪੈਂਦੀ।
ਦੂਈ ਵਾਰੀ ਦਾਤ ਚੱਲੂਗਾ।
ਦੂਈ ਵਾਰ ਦਾਤ ਚੱਲੂਗਾ, ਹਾਂ। ਦੂਈ ਵਾਰ ਹੁਣ ਦਾਤ ਚੱਲ ਪੈਣਾ ਹੁਣ, ਕਿਉਂਕਿ ਸਰੋਂ ਦੀ ਪਹਿਲੀ ਵਾਰ ਲੈ ਲਈ ਪਿੱਛੇ, ਹੁਣ ਕੱਲਾ ਬਰਸੀਨ ਬਰਸੀਨ ਆ ਜਿਹੜਾ ਉਹ ਪੁੱਟ ਰਿਹਾ ਹੁਣ। ਲੋ ਪਾ ਲਈਏ ਪੰਡਾ, ਫਿਰ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਭਾਗਿਆ ਚ ਕਿੱਧਰ ਅੰਦਰ ਬੈਠਾ? ਅੱਛਾ, ਲੱਡੂਆਂ ਦਾ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਸਰ ਗਿਆ ਕਿ ਘੱਟ ਵੱਧ ਹੋਈ?
ਨਾ ਨਾ, ਲੱਡੂ ਵੱਧ ਗਏ।
ਅੱਛਾ, ਵੱਧ ਗਏ। ਕਿੰਨਾ ਕੁ ਡੱਬਾ ਹੋ ਗਿਆ?
20 ਲੱਡੂ ਚੜ੍ਹਦੇ ਆ ਕਿਲੋ 'ਚ। ਅਸੀਂ ਨੇ ਪਹਿਲਾਂ ਜੋਖ ਕੇ ਦੇਖ ਲਿਆ। ਕਿਲੋ 'ਚ ਚੜ੍ਹਦੇ ਆ 20 ਲੱਡੂ।
ਬਸ, ਬਸ, ਗਾਹਾਂ।
ਪੂਰਾ ਕਰਕੇ ਅਸੀਂ ਕਿਲੋ ਕਿਲੋ ਦੇ ਡੱਬੇ ਪੂਰੇ ਭਰੀ ਜਾਂਦੇ ਆ।
ਪੂਰੇ ਪੂਰੇ। ਅੱਛਾ, ਉਹ ਭਰਤੇ ਹੈਂ? ਹਾਂ, ਇੰਨਾ ਡੱਬਾ ਭਰ ਲਿਆ। ਚੱਲ ਠੀਕ ਹੈ, ਵਧੀਆ ਹੋ ਗਿਆ। ਠੀਕ ਹੈ। ਜਾਣੀ ਕਿੰਨਾ ਡੱਬਾ ਲਿਆਂਦਾ ਤਾ ਗੋਗੀ?
170 ਕਿ 75?
ਹਾਂ, 170। ਕੱਲ੍ਹ ਉਹ ਐਂ ਕਹਿੰਦੇ, ਕਹਿੰਦੇ ਵੀ 170 ਭਰ ਜੂ, ਫਿਰ ਤਾਂ ਸਮਝ ਲਓ ਵੱਧ ਗਏ ਯਾਰ। ਮੈਂ ਕਹਿੰਦਾ 50 ਡੱਬੇ ਹੋਰ ਵੱਧ ਜਾਣੇ ਹਲੇ।
ਮਾਲ ਵੱਧ ਬਣਾਇਆ ਉਹਨਾਂ ਨੇ।
ਮਾਲ ਵੱਧ ਬਣਾਇਆ ਤਾ।
ਮੈਨੂੰ ਲੱਗਦਾ 50 ਡੱਬੇ ਹੋਰ ਭਰ ਜਾਣਗੇ।
ਹਾਂ, ਜੇ 50 ਡੱਬੇ ਹੋਰ ਭਰ ਜਾਣਗੇ ਜੇ। ਬਾਕੀ ਆਪਾਂ ਇਹਨੂੰ ਡਰਮ 'ਚ ਪਾ ਦੇ ਲਿਜਾ ਕੇ, ਤੇ ਬੱਲਾਂ ਤਾਂ ਸਵੇਰੇ ਪਾ ਦਾਂਗੇ, ਹੈ ਨੀ? ਹੋਰ ਹਵਾ ਲੱਗ ਜਾਣ ਦੇ।
ਭੇਲੀਆਂ ਭੂਲੀਆਂ ਵੀ ਤਾਂ ਦਿੰਦੇ ਹੁੰਦੇ ਆ, ਕਿਆ ਹੁੰਦੀਆਂ।
ਭੇਲੀਆਂ ਦੇ ਦਿੰਦੇ ਆ।
ਹੁਣ ਦੇਈ ਹੋ ਜਾਣੀ ਹੈ।
ਉਹ ਤਾਂ ਊਂ ਆ, ਐਕਸਟਰਾ ਆਪਣੇ।
ਹਾਂ, ਲੱਗ ਜਾਣਾ।
ਹੋਰ ਬੰਦਾ ਆ ਜਾਂਦਾ ਕੋਈ, ਜਿਹਨੂੰ ਕਈ ਵਾਰੀ ਯਾਦ ਨਹੀਂ ਹੁੰਦਾ, ਠੀਕ ਨਹੀਂ ਗੱਲ, ਉਹਨੂੰ ਦੇਣਾ ਪੈਂਦਾ। ਸ਼ਗਨਾਂ ਦਾ ਕੰਮ ਆ।
ਬਿਲਕੁਲ, ਬਿਲਕੁਲ। ਹੋਰ ਕੀ ਬਣਦਾ ਹੁਣ ਫਿਰ?
ਬਸ ਠੀਕ ਆ, ਹੁਣ ਜਿਹੜੇ ਪੱਠੇ ਲਿਆਏ ਤੇ ਵੱਢ ਕੇ, ਉਹਨੂੰ ਵੀ ਤਾਂ ਟਿਕਾਣੇ ਲਾਉਣਾ ਹੈ।
ਹਾਂ, ਉਹਨਾਂ ਨੂੰ ਵੀ ਲਾਈਏ ਯਾਰ।
ਤੂੰ ਕਿੱਥੇ ਗਿਆ ਪਤਾ?
ਗੋਗੀ ਯਾਰ। ਆ ਜਾ, ਆ ਜਾ, ਆ ਜਾ। ਲੈ ਵੀ ਹੁਣ ਤਾਂ ਫੈਮਿਲੀ ਵੀ ਵਿੱਚ ਵਾੜ ਲਈ ਆਪਾਂ ਨੇ।
ਮੰਮੀ, ਅੱਜ ਕਿੰਨੇ ਆ ਗਏ? ਉਦਣ ਦੀ ਚੱਲ ਰਿਹਾ ਨਾ।
ਛੇਵਾਂ, ਸੱਤਵਾਂ।
ਅੱਜ ਵੀ। ਉਹ ਜਿੱਦਣ ਦਾ ਮਹਿਤਾਬ ਆਇਆ, ਉਦਣ ਦੀ ਚੱਲ ਰਿਹਾ ਹੈ ਨਾ। ਦਮ ਟੁੱਟ ਗਿਆ ਹੁਣ। ਚੱਲ ਕੋਈ ਨੀ। ਲਓ ਜੀ, ਇੱਧਰ ਆਪਾਂ ਨੇ ਕਮਰੇ 'ਚ ਕਰਾਉਣਾ ਪ੍ਰਕਾਸ਼ ਤੇ ਇੱਧਰ ਕਰਨੀ ਹੈ ਸਫਾਈ, ਸਵੇਰੇ ਕਰਾਂਗੇ ਹੁਣ। ਉਧਰ ਕੱਢਣਾ ਸਮਾਨ ਪਰਲੇ ਘਰ ਤੋਂ ਕੱਲ੍ਹ ਨੂੰ। ਵੀ ਦੇਖੋ। ਅੱਛਾ, ਇੱਕ ਹੈ ਚਾਚਾ, ਦੇਖ ਲੈ ਵੀ ਤੂੰ ਸ਼ਗਨਾਂ ਵਾਲੇ ਟਾਈਮ ਹੀ ਆਉਣਾ ਨਾ ਇਹਨਾਂ ਨੇ।
ਹਾਂ, ਨਾ, ਨਾ, ਚੱਲ।
ਤੇਲ ਫੂਕ ਕੇ ਆਉਣੇ ਆ, ਹਨਾ? ਜਾਣੀ ਸਭ ਦਾ ਇੰਨਾ ਕੁ ਬਣਦਾ ਵੀ ਵਧੀਆ ਯਾਰ, ਮਾਣ ਤਾਣ ਕਰਕੇ ਤੋਂ।
ਪਤਾ ਕਿਆ ਗੱਲ ਆ?
ਹਾਂ।
ਹਰੇਕ ਨੂੰ ਜਿੱਥੇ ਤੱਕ ਆਪਣਾ ਸੁਨੇਹਾ ਜਾਂਦਾ ਹੈ ਚਾਹੀਦਾ। ਹਾਂ। ਬੰਦੇ ਨੂੰ ਨਾ ਚਾਹੇ 100-50 ਰੁਪਇਆ ਦੇ ਕੇ ਤੋਰੇ, ਨਾਰਾਜ਼ ਨਾ ਕਰੇ।
ਨਾਰਾਜ਼ ਨਾ ਕਰੇ। ਹੁਣ ਇਹ ਵੀ ਸਾਧਨ ਤੇ ਆਏ ਆ ਯਾਰ, ਮੋਟਰਸਾਈਕਲ ਤੇ ਤੇਲ ਫੂਕ ਕੇ ਆਏ ਆ।
ਨਾਲੇ ਇਹਨਾਂ ਦਾ ਵਿਚਾਰਿਆਂ ਦਾ ਕਿਹੜੇ ਕਿਸੇ ਦਾ ਜੀ ਕਰਦਾ ਮੰਗਣ
ਜੀ ਨਹੀਂ ਕਰਦਾ, ਸਭ ਤੋਂ ਬੜੀ ਗੱਲ ਤਾਂ ਇਹ ਹੈ। ਚੱਲ ਮਹਾਰਾਜ ਜਿਹੜੇ ਰੰਗਾਂ 'ਚ ਵੀ ਰੱਖੇ, ਠੀਕ ਰੱਖੇ, ਖੁਸ਼ ਰੱਖੇ।
ਰੱਬ ਨੇ ਨਾ ਹਰੇਕ ਬੰਦੇ ਨੂੰ ਕਿੱਤੇ ਦਏ ਨੇ ਆਪਣੇ ਆਪਣੇ।
ਕਿੱਤੇ ਦੇ ਵੇ ਆਪਣੇ, ਹਾਂ।
ਜੇ ਇੱਕੋ ਲੈਵਲ ਹੋਵੇ, ਕੌਣ ਜੁੱਤੀਆਂ ਕੱਢੂਗਾ, ਕੌਣ ਸਾਈਕਲ ਸਵਾਰੂਗਾ, ਕੌਣ ਮੋਟਰਸਾਈਕਲ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਕੌਣ ਵਧਾਈਆਂ ਦਊਗਾ।
ਹਾਂ, ਆ ਜਾ ਮਾੜਾ ਜਿਹਾ ਚੱਲੀਏ। ਆ ਜਾ, ਛੋਟਾ ਦਾਦਾ ਹੈ, ਛੋਟਾ ਦਾਦਾ। ਆ ਦਾਦੇ ਤੋਂ ਕਢਾਓ, ਦਾਦੇ ਤੋਂ। ਉਹ ਹੈ ਦਾਦਾ ਛੋਟਾ। ਆ ਜਾ, ਲਾ ਦੇ ਇੱਕ ਗੇੜਾ। ਦਾਦਾ ਸੰਗਦਾ। ਚਲ ਆ ਚੱਲੀਏ ਮਾੜਾ ਪਰਲੇ ਘਰ ਦੇਖੀਏ ਸੈਟਿੰਗ, ਕੱਲ੍ਹ ਨੂੰ ਸਵੇਰੇ ਸਮਾਨ ਵੀ ਕੱਢਣਾ।
ਅੱਗੇ ਖਿੱਚੋ ਕੰਮ ਨੂੰ।
ਉਹ ਆਹ ਮਟ ਬਣੀਆਂ ਜਾ, ਆਹ ਕੱਢਣਾ ਪਿਆ ਯਾਰ।
ਕੱਢਾਂਗੇ ਸਾਰਾ ਸਮਾਨ ਇਹ।
ਹਲਵਾਈ ਉਰੇ ਲੱਗਣੇ ਆ।
ਸਵੇਰੇ ਉਰੇ ਇੱਧਰ ਆਪਣਾ ਹਲਵਾਈ ਦਾ ਕਰਾਂਗੇ ਕੰਮ।
ਤੇ ਆਹ ਫਿਰ ਲਾਉਣਾ ਹੀ ਪਊਗਾ।
ਇਹਨੂੰ। ਹਾਂ, ਹੁਣ ਇਹ ਸਾਲਾ ਧਾਮ ਜਾਮ ਉੱਧਰ ਜਾਊ ਸ਼ੈੱਡ 'ਚ।
ਭਾਗੇ ਕੰਨੀ ਖੜਾ ਦੋ।
ਨਾ।
ਸ਼ੈੱਡ 'ਚ ਕਿਵੇਂ ਗੁੰਜਾਇਸ਼?
ਨਹੀਂ, ਨਹੀਂ, ਉਹ ਪਰਲੇ ਪਾਸੇ ਨੂੰ ਕਰਕੇ ਲਾ ਦੇਣਾ ਸੈੱਟ ਜਾ।
ਭਾਗੇ ਕੰਨੀ ਖੜਾ ਦੋ।
ਨਹੀਂ, ਫਿਰ ਤੂੰ ਤਾਂ ਆਪਦੀ ਵਾਲੀ ਮਸ਼ੀਨ ਤਾਂ ਲੈ ਜਾ ਫਿਰ। ਜਿਹੜੀ ਨਵੀਂ 4x4 ਆਈ ਆ, ਉਹ ਤਾਂ ਲੈ ਜਾ, ਕੁਛ ਤਾਂ ਲੈ ਜਾ।
ਕੁਛ ਤਾਂ ਲੈ ਜਾ ਯਾਰ।
ਇਹ ਤੁਹਾਡੇ ਕੋਲ ਬੇਇਤਬਾਰੀ ਹੈ ਯਾਰ, ਰਾਤ ਹੀ ਯਾਰ।
ਅੱਛਾ, ਦੇਖ ਲੈ, ਨਹੀਂ।
ਇਹਦਾ ਮਤਲਬ ਤੁਹਾਡੇ ਕੋਲ ਬੇਇਤਬਾਰੀ ਹੈ।
ਉਹ ਨਹੀਂ, ਬੇਇਤਬਾਰੀ, ਸਾਨੂੰ ਖੜਾਉਣ ਦੀ ਜਗ੍ਹਾ ਚਾਹੀਦੀ ਆ।
ਇਹਨੂੰ ਲਾਵਾਂਗੇ ਉਹ ਟੈਂਟ ਦੇ ਪਰਲੇ ਪਾਸੇ, ਮੂਹਰੇ ਟੈਂਟ ਦਾ ਕੁਛ ਕੁ ਤਾਂ ਪਰ ਉਹਨਾਂ ਦੇ ਇੱਧਰ।
ਸਾਈਡ ਤੇ ਲੱਗ ਜਾਣਾ। ਮੈਂ ਹੋਰ ਕਹਿਣਾ ਤੈਨੂੰ ਵੀ ਉੱਥੇ ਜਿਹੜੀ ਗੁਰਦੁਆਰੇ ਵਾਲੀ ਜਗ੍ਹਾ ਹੈ, ਉੱਥੇ
ਚਾਚੀ, ਮੈਨੂੰ ਐਂ ਦੱਸ।
ਉੱਥੇ ਗੱਡੀਆਂ ਖੜਨਗੀਆਂ।
ਸਾਰੇ ਦੇ ਵਿੱਚ ਉਹ ਤੱਕ ਲੱਗਣੀ ਆ ਭੱਠੀ, ਕਿੰਨਾ ਕੁ ਯਾਰ ਚਾਹੀਦਾ ਟਾਂਸ? ਮੈਂ ਤਾਂ ਐਂ ਤੈਨੂੰ
ਸਾਰੇ 'ਚ ਲੱਗਣਗੇ ਯਾਰ, ਰੋਟੀ ਵਾਲੀ ਵੀ ਉਰੀ ਲੱਗਣੀ ਆ ਵੀਰੇ।
ਰੋਟੀ ਵਾਲੀ ਵੀ।
ਜੇ ਆਹ ਤਵੀਆਂ ਨਿਕਲ ਕੇ ਸਰਦਾ, ਆਹ ਸਮਾਨ ਨਾ।
ਯਾਰ ਕਿਵੇਂ ਸਰ ਜੂਗਾ? ਰੋਟੀ ਵਾਲੇ ਵੀ ਇੱਥੇ ਹੀ ਲੱਗਣੇ ਆ।
ਲਾਈਨ 'ਚ ਲੱਗਣਾ ਉਹਨਾਂ ਨੇ, ਐਂ ਲਾਈਨ 'ਚ।
ਬਣਾਉਣ ਵਾਸਤੇ।
ਹਾਂ।
ਅੱਛਾ, ਆਉਣਾ ਨਹੀਂ ਲੋਟ ਆ ਉਹਨੂੰ ਸੂਰਜ ਕੰਮ।
ਯਾਨੀ ਕਿ ਜੇ ਕੰਧ ਖਿੱਚ ਹੁੰਦੀ ਪਰਾਂ ਨੂੰ ਨਾ।
ਇਹ ਫਿਰ ਅੱਜ ਆਪਾਂ ਨੇ ਕਾਹਤੇ ਨਹੀਂ ਕੱਢਿਆ? ਕੱਲ ਨੂੰ ਪਾਠ ਵਾਲੇ ਦਿਨ ਆਪਾਂ ਨੇ ਕਾਹਤੇ ਪੰਗਾ ਲਿਆ ਇਹਦਾ?
ਨਾ ਨਾ, ਹਾਲੇ ਖੜਨ ਦੇ।
ਯਾਰ ਅਜੇ ਕਹਾ ਕੱਲ ਨੂੰ ਥੋੜਾ ਭੱਠੀ ਉਹਨਾਂ ਨੇ, ਕੱਲ ਨੂੰ ਥੋੜਾ ਆਉਣਾ ਹਲਵਾਈਆਂ ਨੇ।
ਪਰ ਇਹ ਤਾਂ ਆਪਾਂ ਨੂੰ ਕੱਲ ਨੂੰ ਨਹੀਂ ਆਉਣਾ, ਇਹ ਤਾਂ ਆਪਾਂ ਨੂੰ ਚਾਹੀਦਾ 13 ਤਰੀਕ ਨੂੰ।
ਇਹਦਾ ਉਦਣੇ ਆਉਣਾ ਇਹਨਾਂ ਨੇ 13 ਤਰੀਕ ਨੂੰ, 12 ਨੂੰ ਕੱਢਣਾ ਹੈ।
ਆਪਾਂ ਨੇ 12 ਨੂੰ ਕੱਢਣਾ ਸਮਾਨ ਹੁਣ ਇੱਥੋਂ।
ਹੈ ਨਹੀਂ ਨੀ ਬੱਲੀਏ ਜਾਈ ਅੱਜ ਦਾ ਦੁਪਹਿਰਾ ਕੱਟ ਕੇ ਨਹੀਂ ਹੈ, ਅੱਜ ਰਾਤ ਇਹਨੂੰ ਕੱਟਣ ਦੇ, ਕੱਲ ਨੂੰ ਚੱਕ ਦਾਂਗੇ।
ਹਾਂ, ਠੀਕ ਹੈ ਚਾਚਾ। ਹਾਂ, ਅੱਛਾ, ਉਹ ਮੈਂ ਕਹਿ ਰਿਹਾ, ਠੀਕ ਹੈ।
ਹਾਂ,
ਗੱਡੀ ਨੂੰ ਵੀ ਅੱਜ ਇੱਥੇ ਹੀ ਖੜਨ ਦੇ, ਇਹਨੂੰ ਧੋਵਾਂਗੇ ਕੱਲ ਕੁੱਲ ਨੂੰ, ਠੀਕ ਹੈ। ਅੱਜ ਉਸ ਪੈਣ ਦੇ।
ਇਹ ਗੱਡੀ ਨੂੰ ਤਾਂ ਫੇਰ ਆਪਾਂ ਨੇ ਤੜਕੇ ਉਹ ਕੱਢਤੀ ਹੈ ਬਾਹਰ।
ਦੂਈ ਗੱਡੀ ਆ ਜਾਣ ਦੇ, ਮੈਂ ਸਿਲੰਡਰ ਲਿਆਵਾਂ ਚੱਕ ਕੇ ਉਹਦੇ ਚੋਂ।
ਤੂੰ ਟਰੈਕਟਰ ਲੈ ਯਾਰ, ਸਿਲੰਡਰ ਲੱਦ ਲਿਆ ਜਾ ਕੇ,
ਜਾ
ਠੰਡ ਲੱਗੂਗੀ, ਮੈਂ ਤਾਂ ਨਹੀਂ ਜਾਂਦਾ ਹੈਗਾ ਯਾਰ।
ਠੰਡ ਦਾ ਫਿਰ ਲੱਗੂ, ਮੋਟਰਸਾਈਕਲ ਲੈ ਜਾ, ਫਿਰ ਦੋ ਤਿੰਨ ਗੇੜੇ
ਫਿਰ ਮੋਟਰਸਾਈਕਲ ਲੈ ਜਾ।
ਮੋਟਰਸਾਈਕਲ ਤੇ ਚਲਾਈ ਕਰ, ਆ ਜਾ, ਮੈਂ ਸਕੰਜੇ ਚੋਂ ਪੰਡਾ ਧਰਾ ਫਿਰ ਮੈਂ ਸਕੰਜਾ।
ਲਾ ਦੇ। ਪੰਡਾ ਨਹੀਂ ਧਰਾਉਣੀ ਆ, ਇੱਕਣ ਹੀ ਲੈ ਜਾ, ਇੱਕਣਾ ਬਹੁਤ ਸੌਖਾ।
ਉਹ ਦੋ ਪੰਡਾ ਉਹ ਹੈਗੇ ਤਾਂ ਹੈਗੇ, ਲੋਕ ਕਹਿਣਗੇ ਕਿਆ ਜਲੂਸ ਕੱਢੀ ਜਾਂਦਾ, ਪੰਡਾ ਸਮੇਤ ਲਈ ਜਾਂਦਾ ਸਕੰਜਾ ਉਧਰ ਨੂੰ।
ਪੁੱਛ ਲੈ, ਅਸੀਂ ਲਿਆਂਦੇ ਨੀ ਉੱਥੇ ਚੱਕ ਪੱਲੀ ਪਾ ਦੇ
ਮੈਂ ਸਿੱਧਾ ਕਰਾਂ ਨਹੀਂ, ਤੂੰ ਐਂ ਕਰ ਤੂੰ ਨਾ, ਉਹ ਨਹੀਂ ਲਿਬੜ, ਮਿੱਟੀ 'ਚ ਕਿੱਥੇ ਲਿਬੜਨਗੇ
ਫਿਰ ਕਿਆ ਹੋ ਗਿਆ ਯਾਰ, ਹੱਦ ਹੋ ਗਈ ਤੇਰੇ ਵਾਲੀ, ਉੱਥੇ ਪੰਡਾ ਲਿਬੜਨਗੇ ਮਿੱਟੀ ਵਿੱਚ, ਲਿਬੜਨਗੀਆਂ,
ਹਾਂ
ਪੰਡਾ?
ਹੋਰ ਕਿੱਥੇ ਰੱਖੂੰਗਾ?
ਹਾਂ
ਉਹ ਪੱਕੇ 'ਚ ਰੱਖ ਦਿੰਨੇ ਆ ਢੋਲਾਂ ਕੋਲ ਯਾਰ, ਰੇਹ ਦੇ ਮੂਹਰੇ ਰੱਖ ਦਿੰਨੇ ਆ ਪੱਕੇ 'ਚ।
ਨਹੀਂ
ਨਾ
ਆ ਜਾ ਫਿਰ, ਨਹੀਂ ਪੱਲੀ ਪਾ ਦਿੰਨੇ ਉਹਦੇ ਪਰ, ਜੇ ਲੋਟ ਆਉਂਦਾ ਤਾਂ ਫਿਰ ਮੈਂ ਲੈ ਕੇ ਜਾਂਦਾ, ਨਹੀਂ ਫਿਰ ਔਖਾ ਹੋਊਗਾ ਕੰਮ।
ਜ਼ਿਆਦਾ ਥੱਲੇ
ਹੈਂ?
ਸਿੰਮੀ ਕਿਹੜਾ ਮੈਨੂੰ ਐ ਦੱਸ, ਉਹ ਉੱਥੇ ਪਰਾਂ ਜਾਣਾ ਤੈਂ।
ਸਾਧੂਗੜ੍ਹ ਤੇ ਆ ਸਾਫ ਪੁਲ ਕ੍ਰੋਸ ਕਰਕੇ ਇੰਨੀ
ਆ ਪੁਲ ਕ੍ਰੋਸ ਕਰਦੀ
ਹਾਂ ਹਾਂ, ਲਾਈਨ ਦੇ ਪਰਲੇ
ਦੂਰ ਜਾਣਾ ਯਾਰ।
ਸਾਰੇ ਖੱਬੇ ਹੱਥ।
ਪਾਸੇ ਉਹਨਾਂ ਮੁੰਡੇ ਦੇ।
ਹਾਂ। ਸੋ ਬਾਕੀ ਬਈ ਕੱਲ ਨੂੰ ਮਹਾਰਾਜ ਦਾ ਪ੍ਰਕਾਸ਼ ਆਰੰਭ ਕਰਾਉਣਾ ਹੈ ਤੇ ਸਵੇਰੇ ਚਾਚਾ ਸਵੇਰੇ ਕੰਮ ਬਹੁਤ ਹੈ ਬਾਈ ਬਣ ਕੇ ਹੋ ਸੱਟ ਦੇ।
ਉਹ ਇੱਕ ਕੰਮ ਹੋਰ ਕਰ, ਉਹ ਗੱਲ ਸੁਣ, ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ, ਟਰਾਲੀ ਵਾਲਾ ਟਰੈਕਟਰ ਲੈ ਜਾ।
ਡਿੰਪੇ ਚਾਚੇ ਨੂੰ ਵੀ ਉਹ ਨਹੀਂ, ਟਰਾਲੀ ਟਰੂਲੀ ਨਹੀਂ। ਡਿੰਪੇ ਚਾਚੇ ਨੂੰ ਕਹਤਾ?
ਮੈਂ ਨਹੀਂ ਕਿਹਾ, ਤੂੰ ਕਹਿ,
ਡਿੰਪੇ ਚਾਚੇ ਨੂੰ ਕਿਹਾ ਨਹੀਂ ਤਾਂ ਯਾਰ
ਮੈਂ ਨਹੀਂ ਗਿਆ, ਤੂੰ ਕਹਿ।
ਤੂੰ ਕਹਿ ਫੇਰ ਤੇਰੇ ਮੁੰਡੇ ਦੀ ਲੋਹੜੀ ਨਹੀਂ ਹੈਗੀ।
ਮੈਨੂੰ ਕਹੀ ਜਾਂਦੇ। ਮੈਂ ਸੋਨੀ ਬਾਈ, ਸੋਨੀ ਨੂੰ ਕਹਤਾ? ਸੋਨੀ ਨੂੰ ਕਿ ਨਹੀਂ? ਸੋਨੀ ਨੂੰ ਕਿਹਾ, ਡਿੰਪੇ ਚਾਚੇ ਨੂੰ ਕਿਹਾ ਬਾਈ ਆਊਂਗਾ, ਐ ਤਾਂ ਆਊਗਾ, ਆਊਗਾ, ਉਹ ਆਊਗਾ ਕਾਤੇ ਨਹੀਂ ਫਿਰ।
ਆਊਗਾ, ਉਹਦੇ ਪੱਕੀਆਂ ਡਿਊਟੀਆਂ ਲਾਈਆਂ ਵੀ ਐ।
ਆਹ ਢੋਲਕੀ ਕਿੱਥੇ ਵੱਜਦੀ ਆ?
ਢੋਲਕੀ ਉੱਧਰ ਆਇਆ ਫਿਰ ਤੈਨੂੰ ਦਿਖਾ ਕੇ ਤਾਂ ਲੈ ਆਵਾਂ ਹੁਣ।
ਅੱਛਾ
ਆਪਾਂ ਦੇਖ ਕੇ ਤਾਂ ਆਇਆ, ਤੂੰ ਮੇਰੇ ਕੋਲ ਤਾਂ ਆਇਆ ਤਾਂ ਭੁੱਲ ਜਾਣਾ ਤੂੰ।
ਨਾ ਮਾਂ ਖਾਉਣੀ ਉਹ ਲੰਘ।
ਪੰਡਾ ਨਹੀਂ ਤਾਰਨੀਆਂ ਮੰਨੇ ਹੈਗੇ, ਕਹਿੰਦੇ ਉਹਦੇ ਥੱਲੇ ਲਿਬੜ ਜਾਣੀ ਹੈ। ਗੱਲ ਵੀ ਸੱਚੀ ਹੈ, ਉਹਦੇ ਮਿੱਟੀ ਕਰਕੇ ਲਿਬੜ ਜਾਣੀ ਹੈ। ਇੱਥੇ ਤਿੰਨ ਸਿਲੰਡਰ ਰੱਖ ਲਏ ਹੋਣੇ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ ਜੀ। ਆਪਣੀ ਸਬਸਿਡੀ ਰਾਣੀ ਦੀ ਫੋਟੋ ਫੋਟੋ ਹੋ ਗਈ, ਦੇਖਦੇ ਆਂ ਵੀ ਕਦੋਂ ਤੱਕ ਸਾਰਾ ਕੁਝ ਅਪਰੂਵਡ ਹੋ ਜਾਣਾ। ਜਿਵੇਂ ਅੱਗੇ ਅੱਗੇ ਜੋ ਜੋ ਇਹਦਾ ਪ੍ਰੋਸੈਸ ਹੋਊਗਾ ਆਪਾਂ ਤੁਹਾਨੂੰ ਸਮਝਾਵਾਂਗੇ। ਹੁਣ ਫੰਡਾ ਸਾਡਾ ਵਾਲੇ ਮਸ਼ੀਨ ਦਾ ਅੜਿਆ ਵਾ, ਦੇਖਦੇ ਹਾਂ ਉਹਦਾ ਕਿਵੇਂ ਆਉਂਦਾ। ਸੋ ਵੀ ਜਲਦੀ ਸੋਲਵ ਹੋ ਜਾਣਾ ਤੇ ਆਪਾਂ ਤੁਹਾਡੇ ਰੂਬਰੂ ਕਰਾਵਾਂਗੇ ਵੀ ਮਸ਼ੀਨ ਦਾ ਲਿਆਉਣੀ ਹੈ, ਕਰਨੀ ਹੈ ਜਾਂ ਨਹੀਂ ਕਰਨੀ, ਹਨਾ। ਸਾਨੂੰ ਆਇਆ ਵੀ ਉਹ ਪਾਰਟਨਰਸ਼ਿਪ 'ਚ ਲੈ ਲਈਏ, ਅਸੀਂ ਇਕੱਲੇ ਨਾ ਲਈਏ, ਕਿਉਂਕਿ ਸਾਲ ਬਾਅਦ ਚੱਲਣਾ ਸੰਦਾ, ਕਿੱਲੇ ਦੋ ਕਿੱਲਿਆਂ ਪਿੱਛੇ ਕਾਹਨੂੰ ਇੰਨੇ ਪੈਸੇ ਲਾਉਣੇ, ਹਨਾ। ਸੋ ਉਹਦਾ ਦੇਖਦੇ ਹਾਂ ਵੀ ਢਾਹ ਆਪਾਂ ਨੂੰ ਹੁਣ ਕਿਵੇਂ ਕਰਨਾ ਕਿਵੇਂ ਨਹੀਂ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਅੱਜ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ। ਲਾ ਦੇ ਇਹਨੂੰ ਦਰਵਾਜ਼ੇ ਨੂੰ।